Ludhiana ਹਲਕਾ ਨਾਰਥ ਤੋਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੀ ਅਗਵਾਈ ਹੇਠ ਵਿਸ਼ੇਸ਼ ਬੈਠਕ ਦਾ ਆਯੋਜਨ ਕਰ ਛਾਉਣੀ ਮਹੱਲਾ ਤੇ ਸਲੇਮ ਟਾਬਰੀ ਨਿਵਾਸੀਆਂ ਨੂੰ ਉਹਨਾਂ ਵੱਡਾ ਤੋਹਫਾ ਦਿੱਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਥਾਨਕ ਲੋਕਾਂ ਦੀ ਮੰਗ ਸੀ ਛਾਉਣੀ ਮਹੱਲਾ ਤੇ ਸਲੇਮ ਟਾਬਰੀ ਦੇ ਅਧੀਨ ਪੈਂਦੇ ਬੁੱਢੇ ਦਰਿਆ ਦੇ ਨਾਲ ਇਸ ਨੂੰ ਜੋੜਿਆ ਜਾਵੇ, ਤਾਂ ਜੋ ਸਥਾਨਕ ਲੋਕਾਂ ਦਾ ਕਾਰੋਬਾਰ ਵੱਧ ਸਕੇ, ਜਿਸ ਦੇ ਚੱਲਦਿਆਂ ਵਿਧਾਇਕ ਚੌਧਰੀ ਲਾਲ ਬੱਗਾ ਦੇ ਵੱਲੋਂ ਬੁੱਢੇ ਦਰਿਆ ਦੇ ਉੱਪਰ ਇੱਕ ਜੁਆਇੰਟ ਪੁਲ ਜੋੜਨ ਦਾ ਉਦਘਾਟਨ ਕੀਤਾ ਗਿਆ ਹੈ।
ਐਮਐਲਏ ਸਾਹਿਬ, ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਕਿੰਨੇ ਲੱਖ ਦੀ ਲਾਗਤ ਨਾਲ ਜਿਹੜਾ ਉਦਘਾਟਨ ਹੋਇਆ?
ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦਾ ਧੰਨਵਾਦ ਕਰਦਾ, ਵੋਟਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲਾਇਕ ਬਣਾਇਆ ਕਿ ਆਪਾਂ ਅੱਜ ਹਲਕੇ ਨਾਰਥ ਦੀ ਸੇਵਾ ਕਰ ਰਹੇ ਹਾਂ। ਔਰ ਜੋ ਡਿਵੈਲਪਮੈਂਟ ਅੱਜ ਤੋਂ 3 ਸਾਲ ਪਹਿਲਾਂ ਤੋਂ ਸਟਾਰਟ ਹੋਈ ਹੈ, ਉਸ ਦੀ ਕੜੀ ਦੇ ਵਿੱਚ ਜੋ ਲੋਕਾਂ ਨਾਲ ਕੀਤੇ ਵਾਅਦੇ, ਜਿਹੜਾ ਆਪਾਂ ਅੱਜ ਪੁਲ ਦਾ ਸ਼ੁਭਾਰੰਭ ਕੀਤਾ, ਇਹ ਪੁਲ ਵਾਸਤੇ ਮੈਂ ਲੋਕਾਂ ਨੂੰ ਜੋ ਇਲੈਕਸ਼ਨ ਦੌਰਾਨ ਕਿਹਾ ਸੀ ਕਿ ਜਦੋਂ ਛਾਉਣੀ ਮਹੱਲਾ ਔਰ ਸਲੇਮ ਟਾਬਰੀ ਨੂੰ ਜੋੜਨ ਦੀ ਗੱਲ ਹੋਈ ਸੀ ਤੇ ਮੈਂ ਇਹਨਾਂ ਨੂੰ ਵਾਅਦਾ ਕੀਤਾ ਕਿ ਜਿਸ ਦਿਨ ਤੁਸੀਂ ਤਾਕਤ ਦੇ ਦਿਓਗੇ, ਉਹ ਦਿਨ ਦੂਰ ਨਹੀਂ ਤੇ ਅਸੀਂ ਇਹ ਛਾਉਣੀ ਮਹੱਲਾ ਔਰ ਸਲੇਮ ਟਾਬਰੀ ਅਸੀਂ ਜੋੜ ਦਿਆਂਗੇ। ਕਿਉਂਕਿ ਛਾਉਣੀ ਮਹੱਲਾ ਸਲੇਮ ਟਾਬਰੀ ਇਕੱਲਾ ਨਹੀਂ ਹੈ। ਅਸੀਂ ਜੇ ਸ਼ਹਿਰ ਤੋਂ ਚੱਲੀਏ ਤੇ ਜੇ ਆਪਾਂ ਪੁਲ ਦੀ ਗੱਲ ਕਰੀਏ ਤਾਂ 12 ਸਾਲ ਤੋਂ ਬੰਦ ਪਿਆ ਸੀ, ਉਹ ਵੀ ਬਹੁਤ ਛੇਤੀ ਅਸੀਂ ਇਹਦਾ ਮਹੂਰਤ ਕਰਨ ਜਾ ਰਹੇ ਹਾਂ। ਅਗਲੇ ਮਹੀਨੇ ਦਾ ਮਹੂਰਤ ਕਰ ਦੇਣਾ ਆ, ਲਾਸਟ 30 ਤਰੀਕ ਨੂੰ ਆਪਾਂ ਨੂੰ ਮਿਲ ਜਾਣਾ। ਪਰ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਪੁਲ ਨਾਲ ਅਸੀਂ ਦੁਬਾਰਾ ਦੂਸਰਾ ਸਟਾਰਟ ਕਰਨ ਲੱਗੇ ਹਾਂ। ਇਹ 2 ਕਰੋੜ 78 ਲੱਖ ਦੀ ਲਾਗਤ ਦੇ ਨਾਲ ਇਹ ਪੁਲ ਬਣਨਾ ਹੈ। ਔਰ ਤਕਰੀਬਨ ਤਿੰਨ ਪੁਲ ਨੇ, ਜਿਹੜਾ ਸ਼ਿਵਪੁਰੀ ਵਾਲਾ ਅਸੀਂ 2 ਮਹੀਨੇ ਪਹਿਲਾਂ ਸਟਾਰਟ ਕੀਤਾ ਸੀ, ਅਸੀਂ ਤੇ 2 ਦਿਨ ਪਹਿਲਾਂ ਰੇਲਵੇ ਲਾਈਨ ਦੇ ਪਰਲੇ ਪਾਸੇ ਕੁੰਦਨਪੁਰੀ ਵਾਲਾ ਪੁਲ ਸਟਾਰਟ ਕੀਤਾ ਸੀ। ਅੱਜ ਇਹਦੀ ਵਾਰੀ ਸੀ, ਅੱਜ ਅਸੀਂ ਇਹਦਾ ਸ਼ੁਭਾਰੰਭ ਕਰਤਾ। ਇਹ ਤਕਰੀਬਨ 3 ਮਹੀਨੇ ਦੇ ਵਿੱਚ ਤਿਆਰ ਹੋ ਕੇ ਲੋਕਾਂ ਦੇ ਹਿੱਤ ਸਟਾਰਟ ਹੋ ਜਾਏਗਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਸਾਰਿਆਂ ਦਾ ਇਸ ਦੇ ਨਾਲ ਬਿਜ਼ਨਸ ਵੀ ਵੱਧ ਜਾਣਾ ਔਰ ਲੋਕਾਂ ਦੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਘੱਟ ਜਾਣੀ ਹੈ। ਇਹਦੇ ਨਾਲ ਮੈਂ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਰਕੇਸ਼ ਪਰਾਸ਼ਰ ਦਾ ਵੀ ਧੰਨਵਾਦ ਕਰਦਾ, ਕਿਉਂਕਿ ਫਾਈਨੈਂਸ ਕਮੇਟੀ ਮੈਂਬਰ ਵੀ ਨੇ। ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਕਿ ਲੋਕਾਂ ਦੀ ਡਿਵੈਲਪਮੈਂਟ ਦਾ ਯੋਗਦਾਨ ਪਾਉਣਾ। ਸਰਕਾਰ ਸਾਡੀਆਂ ਇਸ ਪਹਿਲੀ ਸਰਕਾਰ ਹੈ ਜਿਹੜੀ ਕਦੇ ਵੀ ਨਹੀਂ ਕਹਿੰਦੀ ਸਾਡੇ ਕੋਲ ਖਜ਼ਾਨਾ ਨਹੀਂ ਹੈ। ਸਾਡੇ ਕੋਲ ਖਜ਼ਾਨਾ ਫੁੱਲ ਭਰਿਆ। ਪਿਛਲੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਸੀਗੀਆਂ, ਇੱਕੋ ਗੱਲ ਕਰਦੀਆਂ, ਸਾਡੇ ਕੋਲ ਖਜ਼ਾਨਾ ਹੈ ਨਹੀਂ, ਸਾਡੇ ਕੋਲ ਖਜ਼ਾਨਾ। ਅਸੀਂ ਜਿਹੜਾ ਵੀ ਮਹੂਰਤ ਕਰਦੇ ਕਰੋੜ ਤੋਂ ਘੱਟ ਹੁੰਦਾ ਹੀ ਨਹੀਂ, ਸਾਰੇ ਕਰੋੜ ਤੋਂ ਉੱਪਰ। ਆਹ ਪੁਲ ਬਣਾਇਆ, 8.5-9 ਕਰੋੜ ਰੁਪਈਆ ਲਾਤਾ, ਨਾਲ ਸੜਕ ਬਣ ਗਈ ਹੈ, 6 ਕਰੋੜ ਤੇ ਲਵਾਤਾ, ਪਰਲੀਆਂ ਪੁਲੀਆਂ ਬਣ ਰਹੀਆਂ, 2-2 ਕਰੋੜ ਤੇ ਲੱਗ ਰਿਹਾ, 2.75 ਕਰੋੜ ਰੁਪਏ ਤੇ ਲੱਗ ਜਾਣਾ। ਇਹ ਸਾਰੇ ਪੈਸੇ ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਦੇ ਟੈਕਸ ਦੇ ਪੈਸੇ ਦੀ ਪਹਿਲੀ ਸਰਕਾਰ ਜਿਹੜੀ ਵਾਪਸੀ ਕਰਕੇ ਅੱਜ ਸ਼ਹਿਰ ਦੀ ਡਿਵੈਲਪਮੈਂਟ ਕਰ ਰਹੀ ਹੈ। ਔਰ ਖਾਸ ਤੌਰ ਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਵੇਲੇ ਲੁਧਿਆਣੇ ਵਿੱਚ ਟ੍ਰੈਫਿਕ ਦਾ, ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਅਸੀਂ ਇਹ ਪੁਲ ਬਣਾ ਰਹੇ ਹਾਂ। ਪੁਲ ਬਣਨ ਦੇ ਨਾਲ ਟ੍ਰੈਫਿਕ ਦੀ ਕਾਫੀ ਜਿਹੜੀ ਸਮੱਸਿਆ ਹੱਲ ਹੋ ਜਾਏਗੀ। ਜਿਨ੍ਹਾਂ ਨੂੰ ਦਿੱਕਤ ਵਾਲੀ ਆ ਰਹੀ ਸੀਗੀ, ਉਹ ਦਿੱਕਤਾਂ ਦੂਰ ਹੋ ਜਾਣਗੀਆਂ। ਔਰ ਆਸ ਹੈ ਕਿ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਸ਼ਹਿਰ ਦੀ ਡਿਵੈਲਪਮੈਂਟ ਕਰਾਂਗੇ। ਔਰ ਸਾਡੇ ਜੋ ਮੇਰੇ ਹਲਕੇ, ਮੇਰੇ ਨਾਰਥ ਦੇ ਜ਼ੋਨਲ ਕਮਿਸ਼ਨਰ ਵੀ ਨਾਲ ਖੜ੍ਹੇ ਨੇ। ਔਰ ਤਕਰੀਬਨ ਸਾਡੀ ਜਿਹੜੀ ਆਸ ਹੈ ਕਿ ਆਪਾਂ ਲੋਕਾਂ ਦੀਆਂ ਸੋਚ ਮੁਤਾਬਕ ਡਿਵੈਲਪਮੈਂਟ ਕਰੀਏ ਔਰ ਜਿੱਥੇ ਜਿੱਥੇ ਡਿਵੈਲਪਮੈਂਟ ਹੋਣੀ ਹੈ, ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਮੈਂ ਕੱਲ੍ਹ ਦਾ ਦਿਨ ਤੇ ਮੈਂ ਹੁਣੇ ਮੀਟਿੰਗ ਕਰ ਨਾਲ ਆਇਆ, ਕਿ ਜਿੰਨੇ ਮੇਰੇ ਹਲਕੇ ਨੇ, ਹਲਕੇ ਦੇ ਵਾਰਡ ਨੇ, ਮੈਂ ਕੱਲ ਸਾਰੇ ਵਾਰਡਾਂ ਦੇ ਵਿੱਚ ਜਾਣਾ, ਜਿੱਥੇ ਜਿੱਥੇ ਕੋਈ ਕਮੀ ਰਹਿ ਗਈ ਹੈ ਅਸੀਂ 2 ਦਿਨ 'ਚ ਪੂਰੀ ਕਰ ਦੇਣੀ। ਸਾਡੇ ਐਸਟੀਮੇਟ ਬਿਲਕੁਲ ਕਲੀਅਰ ਪਾਸ ਹੋ ਚੁੱਕੇ ਨੇ, ਕਿਤੇ ਵੀ ਸਾਡੀ ਕਮੀ ਨਹੀਂ ਹੈ। ਔਰ ਕੱਲ ਮੈਂ 2-4 ਮੁਹੱਲੇ ਵਿਜ਼ਿਟ ਕਰਕੇ ਉੱਥੇ ਵੀ ਕੰਮ ਸਟਾਰਟ ਕਰਾਣੇ ਨੇ। ਇਹ ਅੱਜ ਸਟਾਰਟ ਹੋ ਗਿਆ ਜੀ, ਅੱਜ ਅਸੀਂ ਟੱਕ ਲਾ ਦਿੱਤਾ, ਇਹਦੀ ਤਿਆਰੀ। ਰਕੇਸ਼ ਜੀ ਦੱਸੋ ਜੀ, ਸਟਾਰਟ ਆ ਕੰਮ? ਇਹ ਰਕੇਸ਼ ਜੀ ਮਹਾਰਾਜ, ਠੇਕੇਦਾਰ ਸਾਹਿਬ ਬੁਲਾਓ ਜਰਾ ਨੂੰ। ਕੰਮ ਸਟਾਰਟ ਆ ਜੀ, ਬਿਲਕੁਲ ਕੰਮ ਸਟਾਰਟ ਆ ਨਾ?
ਹਾਂਜੀ ਹਾਂਜੀ।
ਕੰਮ ਸਟਾਰਟ ਆ ਜੀ, ਕੰਮ ਸਟਾਰਟ ਹੈ। ਕੋਈ ਸਟਾਮ ਲਿਖਾਣਾ ਲਿਖਾ ਲੈਣਾ ਇਹਨਾਂ ਕੋਲੋਂ।
ਐਮਐਲਏ ਸਾਹਿਬ, ਜਿਵੇਂ ਕਿ ਤੁਹਾਨੂੰ ਪਤਾ 2 ਕਰੋੜ 75 78 ਲੱਖ ਰੁਪਏ ਦਾ ਮੂਰਤ ਕੀਤਾ। ਇਹ ਮੂਰਤ ਦਾ ਵੱਖਰੀ ਗੱਲ, ਕੱਲ ਫਾਈਨਾਂਸ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ 'ਚ ਵੀ ਲਾਈਨਾਂ ਲੱਗੀਆਂ ਹੋਈਆਂ ਨਾਰਥ ਦੀਆਂ। ਇੱਕ ਇੱਕ ਕਰਕੇ ਰੋਜ਼ ਚਾਹੇ ਮੂਰਤ ਕਰੀ ਜਾਣ, ਇੰਨੇ ਕੁ ਕੰਮ ਪਾਸ ਹੋ ਗਏ ਆ ਨਾਰਥ ਦੇ। ਤੁਸੀਂ ਆਪ ਦੇਖੋਗੇ ਇਹ ਟ੍ਰੈਫਿਕ ਦੀ ਕਿਹੜੀ ਸਮੱਸਿਆ, ਅਸੀਂ ਬਹੁਤ ਧਿਆਨ ਦੇ ਰਹੇ ਹਾਂ। ਅਸੀਂ ਟ੍ਰੈਫਿਕ ਨੂੰ ਮੁੱਖ ਰੱਖਿਆ ਹੋਇਆ ਤੇ ਕਰੋਚਮੈਂਟ ਨੂੰ, ਇਹ ਦੋਨੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਜੈ ਹਿੰਦ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।